ਕੀਤੀ ਤੇ ਸਰਕਾਰ ਨੂੰ ਤੇ ਡੀਸੀ ਫਿਰੋਜ਼ਪੁਰ ਨੂੰ ਬੇਨਤੀ ਕਰਦੇ ਹਾਂ, ਤੇ ਅਸੀਂ ਕੱਲ ਵੀ ਬੇਨਤੀ ਕੀਤੀ ਤੇ ਸਾਡੀ ਸੁਣ ਕੋਈ ਨਹੀਂ ਰਿਹਾ। ਆ ਮੇਰੇ ਪਿੱਛੇ ਪਿੰਡ ਆ ਬਸਤੀ ਕਿਸ਼ਨ ਸਿੰਘ ਵਾਲਾ, ਤੇ ਜਿਹੜਾ ਕਿ ਇਹਦੇ ਆਸੇ-ਪਾਸੇ ਬਾਰਾਂ ਤੋਂ ਪੰਦਰਾਂ ਫੁੱਟ ਪਾਣੀ 'ਚ ਡੁੱਬਿਆ ਹੋਇਆ, ਤੇ ਇਸ ਪਿੰਡ ਦੇ ਵਿੱਚ ਬਜ਼ੁਰਗ ਵੀ ਆ, ਬੱਚੇ ਵੀ ਆ ਤੇ ਡੰਗਰ ਵੀ ਆ। ਸਾਡੇ ਨਾਲ ਵੀਰ ਸਾਡੇ ਰਾਹਤ ਕੈਂਪ ਤੇ ਆਏ ਸੀਗੇ ਸਮਾਨ ਲੈ ਕੇ, ਪਿੰਡ ਵਾਸਤੇ, ਡੰਗਰਾਂ ਵਾਸਤੇ ਚਾਰਾ ਲੈ ਕੇ, ਚਾਰ ਲੈ ਕੇ, ਫੀਡ ਲੈ ਕੇ, ਪਰ ਬਦਕਿਸਮਤੀ ਨਾਲ ਇੱਥੇ ਕੋਈ ਬੋਟ ਨਹੀਂ ਹੈਗੀ ਸੀ। ਤੇ ਜਦੋਂ ਅਸੀਂ ਪਿੰਡ ਵਾਲਿਆਂ ਨੂੰ ਪੁੱਛਿਆ ਤੇ ਪਿੰਡ ਵਾਲੇ ਕਹਿੰਦੇ ਵੀ ਇੱਕ ਬੋਟ ਆ, ਉਹ ਵੀ ਉਹ ਦੇਖੋ ਚੱਪੂ ਨਾਲ ਚਲਾ ਕੇ ਲਿਆ ਰਹੇ। ਵੀਰ ਦਿਖਾਈ ਮਾੜਾ ਖੜਾ ਹੋ ਕੇ, ਉਹ ਚਲਾ ਕੇ ਲੈ ਕੇ ਆ ਰਹੇ ਆ। ਤੇ ਘੱਟੋ ਘੱਟ ਇੱਥੇ ਪਹੁੰਚਣ ਤੇ ਉਹ ਪਿੰਡ ਤੇ ਦੋ ਘੰਟੇ ਲੱਗ ਜਾਂਦੇ ਆ। ਤੇ ਕੀ ਪ੍ਰਸ਼ਾਸਨ ਦੀ, ਡੀਸੀ ਦੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ? ਤੇ ਜੇ ਫਿਰ ਅਸੀਂ ਸ਼ਬਦ ਤਿੱਖੇ ਸ਼ਬਦ ਬੋਲਦੇ ਆ, ਫਿਰ ਸਰਕਾਰ ਦੇ ਤੇ ਇਹਨਾਂ ਦੇ ਜਿਹੜੀਆਂ ਭੇਡਾਂ ਵਿੱਚ ਕਮੈਂਟ ਕਰਦੀਆਂ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਵੀਰੋ ਅਸੀਂ ਇਹ ਸਤਾਏ ਹੋਏ ਲੋਕ ਨੇ, ਇਹ ਖੁਸ਼ੀ ਨਾਲ ਕੋਈ ਮਦਦ ਨਹੀਂ ਮੰਗ ਰਹੇ ਤੁਹਾਡੇ ਤੋਂ। ਇਹ ਕੀ ਮੰਗ ਰਹੇ ਆ ਵੀ ਸਾਨੂੰ ਇੱਕ ਬੋਟ ਦੇ ਦਿਓ, ਕੋਈ ਮੋਟਰ ਬੋਟ ਦੇ ਦਿਓ, ਇਹੀ ਮੰਗ ਰਹੇ ਬਾਈ, ਹੋਰ ਤਾਂ ਨਹੀਂ ਕੋਈ ਮੰਗ ਰਹੇ?
ਨਹੀਂ ਨਹੀਂ ਵੀਰ ਜੀ, ਕੁਛ ਨਹੀਂ, ਮੋਟਰ ਬੋਰਡ ਮੰਗ ਰਹੇ ਤਾਂ ਜੋ ਸਾਨੂੰ ਆਉਣਾ ਜਾਣਾ ਸੌਖਾ ਹੋ ਜੇ। ਅਸੀਂ ਜੇ ਆਉਣੇ ਆ ਦੋ ਘੰਟੇ ਲੱਗ ਜਾਂਦੇ ਆ, ਜੇ ਕੋਈ ਜੀਅ ਬਿਮਾਰ ਹੋ ਜੇ ਜਾਂ ਕੋਈ ਸਾਨੂੰ ਐਮਰਜੈਂਸੀ ਕੋਈ ਗੱਲਬਾਤ ਬਣ ਜੇ, ਸਾਨੂੰ ਆਉਂਦੇ ਆਉਂਦਿਆਂ ਤਾਂ ਬੰਦਾ ਮਰ ਹੀ ਜਾਊਗਾ ਜੀ, ਜਿੰਨਾ ਟਾਈਮ ਲੱਗ ਜਾਂਦਾ ਏ।
ਤੇ ਨਹੀਂ ਨਹੀਂ ਕੋਈ ਹਾਲੇ ਤੱਕ ਮੋਟਰ ਬੋਰਡ, ਕੋਈ ਡੀਸੀ ਆਇਆ, ਕੋਈ ਤਹਿਸੀਲਦਾਰ, ਕਿਸੇ ਨੂੰ ਪਹੁੰਚ ਨਹੀਂ ਕੀਤੀ ਤੁਸੀਂ?
ਸਾਡੀ ਇਹ ਹੀ ਕੋਈ ਕੁਛ ਨਾ ਨਾ ਕੋਈ ਕੁਛ ਸਾਡੀ ਗੱਲ ਦੀ ਸੁਣਵਾਈ ਨਹੀਂ ਹੋ ਰਹੀ ਜੀ। ਕੋਈ ਸਾਡੇ ਪਿੰਡ ਅਜੇ ਤੱਕ ਗਿਆ ਹੀ ਨਹੀਂ, ਕੋਈ ਸਰਕਾਰੀ ਨੁਮਾਇੰਦਾ ਨਾ ਕੋਈ ਪ੍ਰਸ਼ਾਸਨ, ਕੋਈ ਨਹੀਂ ਸਾਡੇ ਪਿੰਡ ਪਹੁੰਚਿਆ। ਕੱਲ੍ਹ ਤੁਸੀਂ ਜ਼ਰੂਰ ਗਏ ਜੇ ਅਤੇ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਜੇ ਕਿ ਤੁਹਾਨੂੰ ਕੁਛ ਵੋਟ ਮਿਲੀ ਹੈ ਜਾਂ ਨਹੀਂ ਮਿਲੀ। ਹੁਣ ਫੇਰ ਤੁਸੀਂ ਸਾਡੇ ਸਹਿਯੋਗ ਲਈ ਖੜ੍ਹੇ ਹੋਏ ਜੇ।
ਅਸੀਂ ਡੀਸੀ ਨੂੰ, ਡੀਸੀ ਫਿਰੋਜ਼ਪੁਰ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਅਤੇ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ, ਇਹ ਪਿੰਡਾਂ ਦੇ ਲੋਕ ਸਤਾਏ ਹੋਏ ਲੋਕ ਨੇ, ਇਹ ਕੋਈ ਨੱਪੀਆਂ ਹੋਈਆਂ ਜ਼ਮੀਨਾਂ ਨਹੀਂ, ਦਰਿਆ ਨੇ ਇਹਨਾਂ ਦੀਆਂ ਜ਼ਮੀਨਾਂ ਨੱਪੀਆਂ, ਇਹ ਮਾਲਕੀਅਤ ਜ਼ਮੀਨਾਂ ਨੇ ਇਹਨਾਂ ਦੀਆਂ, ਤੇ ਆਏ ਸਾਲ ਇਹਨਾਂ ਦਾ ਉਜਾੜਾ ਹੁੰਦਾ। ਤੇ ਕੀ ਸਾਡੇ ਪ੍ਰਸ਼ਾਸਨ ਦੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹ ਲੋਕਾਂ ਦਾ ਧਿਆਨ ਰੱਖਣਾ? ਇਹ ਪਾਕਿਸਤਾਨ 'ਚ ਤਾਂ ਪੈਂਦੇ ਨਹੀਂ, ਇਹਨਾਂ ਨੇ ਤੁਸੀਂ ਵੀ ਵੋਟਾਂ ਪਾਈਆਂ ਨੇ ਇਹਨਾਂ ਸਰਕਾਰਾਂ ਨੂੰ?
ਹਾਂਜੀ ਹਾਂਜੀ, ਪਾਈਆਂ ਪਾਈਆਂ ਜੀ।
ਪਾਈਆਂ ਨਾ? ਇਹ ਇਹ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਕੁਰਸੀਆਂ ਬਖਸ਼ੀਆਂ ਹੋਈਆਂ, ਤੇ ਲੋਕਾਂ ਨਾਲ ਤੁਸੀਂ ਇਹ ਵਿਵਹਾਰ ਦੇਖੋ ਤੁਹਾਡਾ ਕੀ ਆ।
ਅਜੇ ਹਾਂਜੀ, ਹਜੇ ਤੱਕ ਇਹ ਆਮ ਆਦਮੀ ਦੇ ਜਿਹੜੇ ਇਸ ਟਾਈਮ ਐਮ ਐਲ ਏ ਸਾਹਿਬ ਨੇ ਰਣਬੀਰ ਭੁੱਲਰ ਜੀ, ਉਹ ਤਾਂ ਹਜੇ ਤੱਕ ਕਿਤੇ ਵੀ ਸਾਡੇ ਕਿਸੇ ਵੀ ਪਿੰਡ 'ਚ ਨਹੀਂ ਪਹੁੰਚੇ, ਨਾ ਕੋਈ ਸਹੂਲਤ ਲੈ ਕੇ ਕਦੇ ਵੀ ਨਹੀਂ ਪਹੁੰਚੇ ਜੀ, ਕਿਸੇ ਗੱਲੋਂ ਵੀ।
ਤੇ ਇਹਨਾਂ ਦਾ ਤਾਂ I T cell ਆ ਬਈ, ਨਾਲ ਹੀ ਕਮੈਂਟ ਕਰਨ ਲੱਗ ਜਾਂਦੇ, ਤੂੰ ਵੱਡਾ ਗੱਪੀ, ਤੂੰ ਵੱਡਾ ਐਂ ਕਰਨ ਲੱਗਾ, ਵੱਡਾ ਤੂੰ ਆ ਗਿਆ, ਤੂੰ ਕੀ ਦਿੱਤਾ, ਤੂੰ ਕੀ ਕੀਤਾ। ਅਸੀਂ ਤਾਂ ਚਲੋ ਪਹੁੰਚੇ ਫਿਰਦੇ ਆ, ਅਸੀਂ ਦੇਣ ਜੋਗੇ ਭਲਾ ਕੁਛ ਨਹੀਂ ਹੈਗੇ, ਭਲਾ ਦਿੰਨੇ ਆ, ਅਸੀਂ ਉਹ ਚੀਜ਼ਾਂ 'ਚ ਫੁਕਰੀਆਂ ਨਹੀਂ ਮਾਰਦੇ, ਅਸੀਂ ਆ ਪਿੰਡਾਂ ਦੇ ਹਾਲਾਤ ਦਿਖਾ ਰਹੇ ਆ।
ਹਾਲਾਤ। ਤੇ ਅਸੀਂ ਐਮਐਲਏ ਰਣਬੀਰ ਭੁੱਲਰ ਜੀ ਨੂੰ ਵੀ ਬੇਨਤੀ ਕਰਦੇ ਹਾਂ, ਮਾਨਯੋਗ ਐਮਐਲਏ ਸਾਹਿਬ, ਇਹ ਪਿੰਡਾਂ ਦਾ ਦੌਰਾ ਤਾਂ ਕਰੋ, ਆਓ ਤਾਂ ਸਹੀ। ਅਸੀਂ ਦੌਰਾ ਵੀ ਨਹੀਂ ਕਰਨ ਨੂੰ ਰਹਿੰਦੇ, ਬਸ ਤੁਹਾਡੇ ਤੇ ਇੱਕ ਫੋਨ ਆ, ਇਹ ਪਿੰਡ 'ਚ ਬੋਰਡ ਤਾਂ ਭੇਜ ਦਿਓ। ਉਹ ਪਿੰਡਾਂ ਦੇ ਹਾਲਾਤ ਤਾਂ ਦੇਖੋ ਕੀ ਆ।
ਜੇ ਜੇ ਵੋਟ ਨਹੀਂ ਦੇਣੀ, ਅਸੀਂ ਤਾਂ ਕਹਿੰਦੇ ਆ ਵੀ ਇੱਕ ਵਾਰੀ ਤੁਸੀਂ ਵੋਟ ਚਲਾ ਕੇ ਸਾਡੇ ਪਿੰਡੋਂ ਵਾਪਸ ਆ ਜਾਓ, ਫਿਰ ਤੁਸੀਂ ਆਪੇ ਜੇ ਨਾ ਦੇਣੀ ਹੋਈ ਨਾ ਦਿਆ ਜੇ, ਦਿਓਗੇ ਤਾਂ ਫਿਰ ਦੇ ਦਿਆ ਜੇ। ਇੱਕ ਵਾਰੀ ਵੋਟ ਚਲਾ ਕੇ ਤਾਂ ਵੇਖੋ ਸਾਡੇ ਵਾਲੀ ਆ ਕੇ, ਸਾਰੀ ਦਿਹਾੜੀ ਅਸੀਂ ਜੱਬ ਜਾਈਦਾ ਜੀ ਵੋਟ ਚਲਾ ਕੇ ਹੱਥਾਂ ਨਾਲ। ਇੱਕ ਵਾਰੀ ਆ ਕੇ ਤਾਂ ਵੇਖੋ ਇੱਥੇ।
ਸਾਡੇ ਨਾਲ ਬਾਈ ਰਵੇਲ ਸਿੰਘ ਜੀ ਕੋਟਕਪੂਰੇ ਤੋਂ ਆਏ ਨੇ। ਇਹ ਆਪਣੀ ਸੱਜਣਾ ਨਾਲ, ਆਪਣੇ ਮਿੱਤਰਾਂ ਨਾਲ ਚਾਰ ਟਰਾਲੀਆਂ ਇੱਥੇ ਚਾਰੇ ਦੀਆਂ, ਆਪਣੇ ਫੀਡ ਦੀਆਂ, ਹੋਰ ਵੀ ਕੁਝ ਲੈ ਕੇ ਆਏ ਨੇ। ਬਾਈ, ਅੱਜ ਪਿੰਡਾਂ ਦੇ ਹਾਲਾਤ ਦੇਖੇ ਤੇ ਵੇਖੋ ਵੀ ਪ੍ਰਸ਼ਾਸਨ ਨੇ ਵੀ ਹਾਲੇ ਤੱਕ ਇੱਥੇ ਕੁਝ ਨਹੀਂ ਭੇਜਿਆ, ਕੀ ਕਹੋਗੇ ਜੀ?
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਵਾਂਗੇ ਜੀ। ਅਸੀਂ ਤੇ ਇਹ ਕਹਿੰਦੇ ਆ ਮੇਰੇ ਵੀਰੋ ਵੀ ਅਸੀਂ ਵੇਖੋ ਹਨਾ, ਸਾਰੇ ਸਹਿਯੋਗ ਨਾਲ ਆਪਦੇ ਸੱਜਣਾ ਮਿੱਤਰਾਂ ਦੇ ਨਾਲ, ਕੁਛ ਮੋਗੇ ਤੋਂ ਨੀਟੇ ਦਿਓਲ ਵੀਰ ਨੇ ਮਦਦ ਭੇਜੀ, ਕੁਛ ਬਸਨੰਦੀ ਤੋਂ, ਜੈਤੋ ਤੋਂ ਸਾਡੇ ਸੱਜਣ। ਅਸੀਂ ਇੰਨੀ ਦੂਰ ਤੋਂ ਇਕੱਠੇ ਹੋ ਕੇ ਰਾਸ਼ਨ ਲੈ ਕੇ ਆਏ ਆ। ਹੁਣ ਮੰਨ ਲਓ ਅਸੀਂ ਇੱਥੋਂ ਤੱਕ ਤਾਂ ਪਹੁੰਚ ਗਿਆ ਹਨਾ, ਚਾਰ ਆ ਜਾਂ ਪਸ਼ੂਆਂ ਵਾਸਤੇ ਆ, ਗਾਂਹ ਜਿਹੜਾ ਪਾਣੀ ਵਿੱਚ ਡੁੱਬੇ ਹੋਏ ਘਰ ਆ ਜਾਂ ਅਸੀਂ ਉੱਥੇ ਕਿਵੇਂ, ਨਾ ਤਾਂ ਉੱਥੇ ਸਿਰ ਦੇ ਉੱਪਰ ਜਾ ਸਕਦਾ ਉਹ ਕਿਸੇ ਢੰਗ ਨਾਲ, ਨਾ ਟਰੈਕਟਰ ਜਾ ਸਕਦੇ ਆ, ਰਸਤੇ ਬੰਦ ਆ ਹਨਾ।
ਜੀ
ਉੱਥੇ ਸਿਰਫ ਇੱਕ ਬੋਟ ਹੀ ਜਰੀਆ ਜਾਣ ਦਾ। ਤੇ ਪਿੰਡਾਂ ਵਾਲਿਆਂ ਨੂੰ ਆ ਕੇ ਜਦੋਂ ਅਸੀਂ ਪੁੱਛਿਆ ਮੇਰੇ ਵੀਰ, ਉਹ ਕਹਿੰਦੇ ਯਾਰ ਬੋਟ ਤੇ ਸਾਡੇ ਕੋਲੇ ਵੀ ਹੱਥੀਂ ਚਲਾਉਣ ਵਾਲੀ ਆ। ਹੁਣ ਉਸ ਬੋਟ ਦੇ ਉੱਤੇ ਕਿੱਥੋਂ ਤਾਂ ਰਾਸ਼ਨ ਜਾ ਵੜੂਗਾ ਤੇ ਕਿੱਥੋਂ ਪਸ਼ੂਆਂ ਵਾਸਤੇ ਚਾਰਾ ਜਾ ਵੜੂਗਾ ਜਾਂ ਚਾਰ ਜਾ ਵੜੂਗਾ। ਇੱਕ ਗੇੜਾ ਦੋ ਘੰਟਿਆਂ ਦੇ ਵਿੱਚ ਦੀ ਲੱਗਦਾ। ਤੇ ਉਹ ਮੇਰੇ ਵੀਰ ਵੇਖ ਹੀ ਲਓ ਤੁਸੀਂ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਪਿੰਡ ਨੂੰ ਬੋਟ ਭੇਜੀ ਜਾਵੇ। ਇੱਥੇ ਅਸੀਂ ਲੈ ਕੇ ਪਹੁੰਚੇ ਆ ਸਮਾਨ। ਸਾਡੇ ਪਹੁੰਚਣ ਦਾ ਵੀ ਤਾਂ ਫਾਇਦਾ ਜੇ ਸਿਰੇ ਲੱਗੇ, ਕਿਸੇ ਦੇ ਕੰਮ ਆਵੇ।
ਸਿਰੇ ਲੱਗੇ, ਸਿਰੇ ਲੱਗੇ, ਸਹੀ,
ਇੱਥੇ ਖਰਾਬ ਹੋ ਜੇ ਉਹਦਾ ਵੀ ਫਿਰ ਸਾਡਾ ਕੋਈ ਫਾਇਦਾ ਨਹੀਂਗਾ।
ਕੋਈ ਪਤਾ ਨਹੀਂ ਜੀ। ਜੀ
ਅਸੀਂ ਜੋ ਵੀ ਤਿਲ ਫੌਲੀ ਆ ਸੰਗਤ ਦੇ ਮੈਂ ਹਾਂ ਵੀ ਲੈ ਕੇ ਆਏ ਆ, ਸੰਗਤ ਦੇ ਸਹਿਯੋਗ ਨਾਲ ਲੈ ਕੇ ਆਏ ਆ।
ਵੀ ਉਹ ਸਿਰੇ ਲੱਗੇ ਜੀ।
ਅਸੀਂ ਚਾਹੁੰਦੇ ਆ ਵੀ ਉਹ ਸਿਰੇ ਲੱਗ ਜੇ।
ਜੀ ਧੰਨਵਾਦ ਬਾਈ ਜੀ, ਤੁਸੀਂ ਵੀ ਤੁਹਾਡੀ ਪੂਰੀ ਟੀਮ ਦਾ, ਸਮੁੱਚੀ ਟੀਮ ਦਾ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ ਕਰਦੇ ਆ ਵੀ ਤੁਹਾਡੇ ਜਰੀਏ ਅਸੀਂ ਚਾਹੁੰਦੇ ਆ ਵੀ ਅੱਜ ਕੱਲ ਜਰੀਆ ਹੈਗਾ ਨੈਟ ਦਾ, ਇਹਦੇ ਰਾਹੀਂ ਬਈ ਸਾਡੀ ਮੰਗ ਪਹੁੰਚੇ ਉੱਥੋਂ ਤੱਕ, ਕਿਉਂਕਿ ਪਿੰਡਾਂ ਵਾਲਿਆਂ ਦੀ ਇਹ ਮੰਗ ਆ ਤੇ ਅਸੀਂ ਸਮਾਨ ਲਿਆਉਣ ਵਾਲਿਆਂ ਦੀ ਵੀ ਇਹ ਮੰਗ ਆ ਵੀ ਵੋਟਾਂ ਹੀ ਦਿੱਤੀਆਂ ਜਾਣ, ਵੋਟਾਂ ਦਾ ਇੰਤਜ਼ਾਮ ਕੀਤਾ ਜਾਵੇ ਜਾਂ ਇੱਥੋਂ ਸਮਾਨ ਉੱਥੋਂ ਤੱਕ ਪਹੁੰਚਾਇਆ ਜਾਵੇ।
ਜੀ। ਹਾਂਜੀ ਜੀ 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 ਪਤਾ ਲੱਗਦਾ ਰਹਿੰਦਾ ਜੀ। ਜੀ ਜੀ ਸਮਾਨ ਉੱਥੋਂ ਤੱਕ ਪਹੁੰਚਾਇਆ ਜਾਵੇ ਜੀ। ਅਸੀਂ ਬੇਨਤੀ ਕਰਦੇ ਹਾਂ ਜੀ, ਅਸੀਂ ਫੇਰ ਇੱਕ ਵਾਰੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਜਾਂ ਇਹਨਾਂ ਦੇ ਮਾਨਯੋਗ ਤਹਿਸੀਲਦਾਰ ਸਾਹਿਬ, ਐਮਐਲਏ ਸਾਹਿਬ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਪਿੰਡਾਂ ਤੱਕ ਵੋਟ ਪਹੁੰਚਾਈ ਜਾਵੇ।
ਮਿਹਰਬਾਨੀ ਜੀ।
ਬਾਈ, ਆਪਣਾ ਨੰਬਰ ਬੋਲ ਦਿਓ, ਕੀ ਆ ਜੀ?
ਪਚਾਨਵੇਂ ਜ਼ੀਰੋ ਸਤਾਰਾਂ ਤਰਤਾਲੀ ਜ਼ੀਰੋ ਛਿਆਹਠ, ਬਸਤੀ ਕਿਸ਼ਨ ਸਿੰਘ ਵਾਲੀ।
ਪਿੰਡ ਕਿਹੜਾ ਬਾਈ ਤੇ ਕਿੰਨੇ ਪਿੰਡ ਡੁੱਬੇ ਆ ਤੁਹਾਡੇ ਆਸ-ਪਾਸ ਜੀ?
ਇੱਥੇ ਹੀ ਸਾਡੇ ਨੇੜੇ ਨੇੜੇ ਸੱਤ ਅੱਠ ਪਿੰਡ ਹੋਣਗੇ ਜੀ।
ਸੱਤ ਅੱਠ ਪਿੰਡ ਡੁੱਬੇ ਆ।
ਹਾਂਜੀ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਬਾਈ ਦਾ ਨੰਬਰ ਅਸੀਂ ਬੋਲਤਾ, ਇਸ ਪਿੰਡ ਨੂੰ ਬੋਟ ਦੀ ਲੋੜ ਆ। ਅ, ਹੋਰ ਕੋਈ ਸਹੂਲਤ ਹੈਗੀ, ਕੋਈ ਮੈਡੀਕਲ ਸਹੂਲਤ ਜਾਂ ਕੋਈ ਬੱਚਿਆਂ ਨੂੰ ਰੈਸਕਿਊ ਕਰਨਾ ਜਾਂ ਹੋਰ ਕੋਈ ਚੀਜ਼ ਦੀ ਲੋੜ?
ਨਹੀਂ ਜੀ, ਬੱਚੇ ਤਾਂ ਅਸੀਂ ਆਪਦੇ ਹੁਣ ਹੌਲੀ ਹੌਲੀ ਬੋਟ ਤੇ ਕੱਢ ਚੁੱਕੇ ਆ ਜੀ, ਬੱਚੇ ਤੇ ਬਜ਼ੁਰਗ ਸਾਰੇ ਭੇਜਤੇ ਆ।
ਕੱਢ ਚੁੱਕੇ ਹੋ। ਕੋਈ ਮੈਡੀ ਮੈਡੀਕਲ ਸਹੂਲਤ ਪਿੰਡ 'ਚ?
ਮੈਡੀਕਲ ਅਜੇ ਤਾਂ ਨਹੀਂ ਜੀ ਕੋਈ।
ਕੋਈ ਮੱਛਰਦਾਨੀ ਜਾਂ ਕਿਸੇ ਚੀਜ਼ ਦੀ ਕੋਈ ਮੱਛਰ ਦੀ?
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਜੀ ਲਾਈਟ ਆ ਜਾਂਦੀ, ਚਲੋ ਥੋੜ੍ਹਾ ਬਹੁਤ ਸਰ ਜਾਂਦਾ ਵਾ। ਵੀ ਪਸ਼ੂਆਂ ਦਾ ਹੀ ਥੋੜ੍ਹਾ ਜਿਹਾ ਔਖਾ ਹੋਇਆ ਪਿਆ ਵਾ, ਉਹ ਬਸ ਚਾਰੇ ਦੀ ਆ, ਚਲੋ ਉਹ ਤਾਂ ਪਹੁੰਚਾਈ ਜਾਂਦੇ ਆ ਤੁਹਾਡੇ ਵਰਗੇ ਵੀਰ।
ਜੀ। ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਇਹ ਪਿੰਡ ਦੇ ਉੱਤੇ ਆਹ ਵੇਖੋ ਕਿਸ਼ਤੀ ਹਾਲੇ ਤੱਕ ਉਹ ਤੇ ਪਹੁੰਚੀ ਆ, ਆਹ ਹਾਲੇ ਤੱਕ ਉਹ ਤੇ ਪਹੁੰਚੀ, ਕਿੰਨਾ ਟਾਈਮ ਹੋ ਗਿਆ ਤੇ ਇਹਨੇ ਇੱਥੇ ਸਿਰੇ ਲੱਗਦੇ ਲੱਗਦੇ ਨੇ ਘੁੰਮ ਕੇ ਆਉਣਾ ਵੀ ਆ ਪਾਣੀ ਦੇ ਫਲੋ ਦੇ ਹਿਸਾਬ ਨਾਲ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਿੰਡ ਨੂੰ ਬੋਟ ਦੀ ਸੇਵਾ ਕੀਤੀ ਜਾਵੇ। ਧੰਨਵਾਦ ਜੀ। ਸਰਕਾਰ।